ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਬਹੁਤ ਵਧੀਆ ਹੋਵੋਗੇ। ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਹੁਣ ਵਿੱਕੀ ਤੇ ਉਸ ਦੀ ਮੰਮੀ ਦੀਆਂ ਚਲਾਕੀਆਂ ਸੋਨੂੰ ਜੀਤਾ ਤੇ ਉਸ ਦੇ ਮੰਮੀ ਡੈਡੀ ਸਾਹਮਣੇ ਲੈ ਕੇ ਆ ਰਹੇ ਆ, ਪਰ ਵਿੱਕੀ ਦੀ ਮੰਮੀ ਚਲਾਕ ਹੋਣ ਕਰਕੇ ਵਿੱਕੀ ਦੇ ਨਾਲ ਆਈ ਹੈ ਤੇ ਉਹ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ, ਹਰ ਇੱਕ ਗੱਲ ਦਾ ਪਟਕ ਦੇਣੇ ਜਵਾਬ ਦੇ ਰਹੀ ਹੈ। ਤੇ ਉਧਰਲੇ ਪਾਸੇ ਵਿੱਕੀ ਨੇ ਉਹਨਾਂ ਦੇ ਖਿਲਾਫ ਪ੍ਰੀਤ ਨੂੰ ਭਰਿਆ ਹੈ ਕਿ ਸੋਨੂੰ ਜੀਤਾ ਗਲਤ ਹੈ ਤੇ ਉਹ ਪ੍ਰੀਤ ਕਵਲ ਨੂੰ ਕਹਿ ਰਹੀ ਹੈ ਕਿ ਜਦੋਂ ਦਾ ਤੁਸੀਂ ਮੈਨੂੰ ਵਿਆਹ ਦਿੱਤਾ ਤੇ ਉਸ ਤੋਂ ਬਾਅਦ ਤਾਂ ਮੇਰੇ ਨਾਲ ਸਰੀਕਾ ਹੀ ਕਰਨ ਲੱਗ ਪਏ। ਤੇ ਕਵਲ ਵੀ ਸੋਚ ਰਿਹਾ ਹੈ ਕਿ ਇਹ ਕੀ ਬੋਲ ਰਹੀ ਹੈ, ਵੱਡੇ ਛੋਟੇ ਦੀ ਸ਼ਰਮ ਨਹੀਂ ਖਾ ਰਹੀ। ਤੇ ਉਧਰ ਫੁੱਫੜ ਜੀ ਉਸ ਤੇ ਕਹਿ ਰਹੇ ਆ ਕਿ ਤੈਨੂੰ ਅਜੇ ਨਵੀਂ ਹੈ, ਤੈਨੂੰ ਅਜੇ ਇਹਨਾਂ ਗੱਲਾਂ ਦਾ ਨਹੀਂ ਪਤਾ, ਕਿਉਂਕਿ ਸਾਡਾ ਤਜਰਬਾ ਕੀਤਾ ਹੋਇਆ ਹੈ ਕਿ ਪਹਿਲਾਂ ਅਸੀਂ ਵਧੀਆ ਇਕੱਠੇ ਰਹਿੰਦੇ ਹੁੰਦੇ ਸੀ ਤੇ ਪਰ ਜਦੋਂ ਦਾ ਵਿਆਹ ਹੋਇਆ ਹੈ ਉਸ ਤੋਂ ਬਾਅਦ ਹੀ ਅਸੀਂ ਵਿਆਹ ਰਿਸ਼ਤਾ ਕਰਵਾ ਕੇ ਹੀ ਪਵਾੜਾ ਪਾ ਦਿੱਤਾ। ਤੇ ਪਰ ਅਮਨ ਦੀਆਂ ਪਹਿਲਾਂ ਦੀਆਂ ਹਰਕਤਾਂ ਨੂੰ ਦੇਖ ਕੇ ਜੋ ਉਸ ਦੇ ਪ੍ਰੀਤ ਦੇ ਸੱਸ ਦੇ ਮਨ ਵਿੱਚ ਜੋ ਗੁੱਭ ਗੁਆੜ ਭਰਿਆ ਸੀ, ਪਰ ਉਹ ਅੱਜ ਹੁਣ ਨਿਕਲਦਾ ਏ। ਉਸ ਦੇ ਖਿਲਾਫ ਅਮਨ ਨੇ ਇੰਨਾ ਕੁ ਜ਼ਹਿਰ ਭਰ ਦਿੱਤਾ ਕਿ ਉਹਨਾਂ ਦੇ ਵਿੱਚ ਮਨਾਂ ਦੇ ਵਿੱਚ ਹੁਣ ਦਰਾੜ ਹੀ ਪੈਦਾ ਹੋ ਗਈ ਹੈ। ਤੇ ਹੁਣ ਵਿੱਕੀ ਪੂਰੀ ਕੋਸ਼ਿਸ਼ ਕਰ ਰਿਹਾ ਹੈ ਕਿ ਕਵਲ ਤੇ ਪ੍ਰੀਤ ਦੇ ਮਨ ਵਿੱਚ ਦਰਾੜ ਪੈ ਜਾਵੇ ਤੇ ਉਹ ਪੂਰੀ ਜ਼ੋਰਾਂ ਦੇ ਨਾਲ ਟਰਾਈ ਕਰ ਰਿਹਾ ਹੈ ਤੇ ਉਸ ਦੀ ਮੰਮੀ ਵੀ ਵਿੱਕੀ ਦਾ ਸਾਥ ਦੇ ਰਹੀ ਹੈ। ਤੇ ਪਹਿਲਾਂ ਜਦੋਂ ਕਵਲ ਪ੍ਰੀਤ ਨੂੰ ਕਹਿ ਰਿਹਾ ਸੀ ਟਰੈਕਟਰ ਦੇ ਬਾਰੇ, ਤਾਂ ਉਦੋਂ ਵੀ ਪ੍ਰੀਤ ਨੇ ਕਿਹਾ ਸੀ ਕਿ ਅਸੀਂ ਟਰੈਕਟਰ ਤੁਹਾਡਾ ਖੜ੍ਹਾ ਜਾਂਗੇ, ਨਾਲੇ ਗੱਡੀ ਖੜ੍ਹਾ ਜਾਂਗੇ, ਖੜ੍ਹਾ ਹੀ ਜਾਣੀ ਸੀ, ਤੁਸੀਂ ਆਪਣੀ ਚੀਜ਼ਾਂ 'ਤੇ ਮਾਣ ਕਰਦੇ ਹੋ। ਤੇ ਦੂਜੇ ਪਾਸੇ ਕਵਲ ਸੋਚਦਾ ਹੈ ਕਿ ਵੀ ਪ੍ਰੀਤ ਦੇ ਦਿਮਾਗ ਨੂੰ ਕੀ ਹੋਇਆ ਹੈ, ਇਹ ਇੰਨੇ ਜਣਿਆਂ ਦੇ ਵਿੱਚ ਬੈਠੀ ਕਿਵੇਂ ਬੋਲੀ, ਇਹ ਤਾਂ ਕਦੇ ਵੀ ਨਹੀਂ ਬੋਲਦੀ ਸੀ। ਪਰ ਆਪਾਂ ਨੂੰ ਪਤਾ ਹੀ ਹੈ ਕਿ ਜਿਹੋ ਜਿਹੇ ਘਰ ਵਿੱਚ ਬੰਦਾ ਰਹਿਣ ਲੱਗ ਜਾਂਦਾ ਹੈ ਤੇ ਉਹੋ ਜਿਹੀ ਮੱਤ ਹੀ ਹੋ ਜਾਂਦੀ ਹੈ। ਤੇ ਸੇਮ ਹੀ ਜਦੋਂ 24 ਘੰਟੇ ਪ੍ਰੀਤ ਨੂੰ ਸੋਨੂੰ ਜੀਤਾਂ ਦੇ ਖਿਲਾਫ ਭਟਕਾਇਆ ਜਾਂਦਾ ਸੀ, ਉਹਨਾਂ ਦੀ ਗੱਲਾਂ ਕੀਤੀਆਂ ਜਾਂਦਾ ਸੀ, ਤਾਂ ਉਸ ਤੋਂ ਵਕਤ ਪ੍ਰੀਤ ਦੇ ਮਨ ਵਿੱਚ ਹੀ ਇੱਦਾਂ ਦੀ ਉਹ ਛਾਪ ਛਾਪੀ ਗਈ ਕਿ ਸੋਨੂੰ ਜੀਤਾ ਹੁਣੀ, ਭੂਆ ਫੁੱਫੜ ਹੁਣੀ ਹੀ ਗਲਤ ਹੈ ਤੇ ਵਿੱਕੀ ਹੁਣੀ ਸਹੀ ਹੈ। ਤੇ ਪਰ ਉਸ ਨੂੰ ਇਹ ਨਹੀਂ ਪਤਾ ਲੱਗਦਾ ਕਿ ਇਹ ਕਿੰਨੇ ਚਲਾਕ ਆ, ਉਸ ਦੀ ਸੱਸ ਕਿੰਨੀ ਚਲਾਕ ਆ, ਵਿੱਕੀ ਕਿੰਨਾ ਚਲਾਕ ਆ। ਅੱਜ ਉਹਨਾਂ ਦੀ ਵੀਡੀਓ ਨਹੀਂ ਆਈ, ਅੱਜ ਉਹਨਾਂ ਦੀ ਵੀਡੀਓ ਸ਼ੂਟ ਹੀ ਹੋਈ ਹੈ ਤੇ ਕੱਲ੍ਹ ਨੂੰ ਆਪਣੇ ਸਾਹਮਣੇ ਉਹ ਵੀਡੀਓ ਲੈ ਕੇ ਆਉਣਗੇ ਤੇ ਉਸ ਵਿੱਚ ਹੀ ਖੁਲਾਸੇ ਕਰਨਗੇ ਕਿ ਵਿੱਕੀ ਦੀ ਸੱਚਾਈ ਨਜ਼ਰ ਆਵੇਗੀ ਜਾਂ ਸੱਚਾਈ ਨਜ਼ਰ ਨਹੀਂ ਆਵੇਗੀ।